ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਇਹ ਸਾਡੇ ਪੈਟਰਨ ਦੀ ਬੈਕ ਸਾਈਡ ਹੈ, ਜਿਸ 'ਚ ਦੇਖੋ ਇਹ ਵਾਲੇ ਮੈਂ ਤਿੰਨ ਕਲਰ ਯੂਜ਼ ਕੀਤੇ ਆ। ਤਿੰਨੇ ਕਲਰ ਦੇਖੋ ਲਾਈਟ ਕਲਰ ਹੈ, ਪਿੰਕ, ਥੋੜਾ ਜਿਹਾ ਡਾਰਕ ਮੋਤੀਆ ਜਿਹਾ ਰੰਗ ਜਿਹਨੂੰ ਕਹਿੰਦੇ ਆ, ਤਾਂ ਆਪਾਂ ਲਾਈਟ ਮਹਿੰਦੀ। ਤਿੰਨਾਂ ਨੂੰ ਯੂਜ਼ ਕਰਕੇ ਇਹ ਵਾਲਾ ਪੈਟਰਨ ਬਣਾਇਆ। ਜਿਹੜਾ ਅਸੀਂ ਪੈਟਰਨ ਬਣਾਇਆ ਉਹਦੀ ਲੁੱਕ ਕੁਛ ਇੱਦਾਂ ਦੀ ਆ ਰਹੀ ਹੈ। ਦੇਖੋ ਇਹ ਵਾਲਾ ਪੈਟਰਨ ਆ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ, ਸਟ੍ਰੈਚੇਬਲ ਆ। ਦੇਖੋ ਅਲੱਗ ਜਿਹੀ ਲੁੱਕ ਆਉਂਦੀ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤਾਂ ਫਿਰ ਬਣਾਉਂਦੇ ਆਪਾਂ ਇਹ ਵਾਲਾ ਪੈਟਰਨ, ਤੇ ਜਿਸ ਤਰ੍ਹਾਂ ਅਸੀਂ ਪੈਟਰਨ ਫਸਟ ਰੋ ਤੋਂ ਸਟਾਰਟ ਕਰਨਾ ਉੱਦਾਂ ਹੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਅਸੀਂ ਲਵਾਂਗੇ ਹੁਣ ਪਹਿਲਾਂ ਦੂਜਾ ਕਲਰ, ਮੈਂ ਲਗਾ ਰਹੀ ਹਾਂ ਇਹ ਵਾਲਾ ਕਲਰ, ਗ੍ਰੀਨ ਵਾਲਾ। ਦੇਖੋ ਗ੍ਰੀਨ ਕਲਰ ਲਗਾ ਕੇ ਅਸੀਂ ਇੱਕ, ਦੋ ਤੇ ਤਿੰਨ, ਚਾਰ, ਠੀਕ ਹੈ, ਅਸੀਂ ਤਿੰਨ ਦੇ ਮਲਟੀਪਲ ਕੁੰਡੇ ਪਾਏ ਹੈ, ਠੀਕ ਹੈ ਜੀ। ਤੇ ਅਸੀਂ ਦੇਖੋ ਤਿੰਨ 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 ਇੱਦਾਂ ਮਲਟੀਪਲ ਕੁੰਡੇ ਪਾਏ ਤੇ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਇੱਧਰ ਐਕਸਟਰਾ ਰੱਖਿਆ, ਠੀਕ ਹੈ। ਤਿੰਨ ਪੁੱਠੇ ਬੁਣਨ ਤੋਂ ਬਾਅਦ ਅਗਲੇ ਜਿਹੜੇ ਤਿੰਨ ਸਿੱਧੇ ਹੈ, ਇਸ ਚੋਂ ਪਹਿਲਾ ਕੁੰਡਾ ਅਸੀਂ ਸਿੱਧਾ, ਧਾਗਾ ਪਿੱਛੇ ਕਰਕੇ, ਇਸ ਤੋਂ ਬਾਅਦ ਅਗਲੇ ਤਿੰਨ ਤਾਂ ਸੈਂਟਰ ਵਾਲਾ ਕੁੰਡੇ ਨੂੰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਤੇ ਚਾਰ ਵਾਰੀ, ਚਾਰ ਵਾਰੀ ਨੀਚੇ ਅਸੀਂ ਇਹਨੂੰ ਕਰਕੇ ਫਿਰ ਇਹਨੂੰ ਸਿਲਾਈ 'ਚ ਪਾ ਕੇ ਇੱਦਾਂ ਕਰਕੇ ਅਸੀਂ ਸਾਰਾ ਹੀ ਇਹਨੂੰ ਇਕੱਠਾ ਬੁਣ ਲੈਣਾ। ਤੇ ਇਸ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਬੁਣ ਲੈਣਾ ਤੇ ਇਸ ਤੋਂ ਬਾਅਦ ਅਗਲੇ ਦੋ, ਫਿਰ ਤਿੰਨ ਪੁੱਠੇ। ਇਹ ਸਾਡਾ ਤਿੰਨ ਤਿੰਨ ਕੁੰਡਿਆਂ ਦਾ ਪੈਟਰਨ ਹੈ। ਟੋਟਲ ਇਹ ਪੈਟਰਨ ਸਾਡਾ ਛੇ ਕੁੰਡਿਆਂ ਤੇ ਬਣ ਕੇ ਆਇਆ, ਤਿੰਨ ਪੁੱਠੇ ਤੇ ਤਿੰਨ ਸਿੱਧੇ। ਜਿਹੜੇ ਤਿੰਨ ਸਿੱਧੇ ਉਹਨਾਂ ਤੇ ਅਸੀਂ ਪੈਟਰਨ ਬਣਾ ਰਹੇ ਹਾਂ। ਦੇਖੋ ਇੱਕ ਸਿੱਧਾ, ਫਿਰ ਇੱਥੋਂ ਇੱਕ, ਦੋ, ਤਿੰਨ ਤੇ ਚਾਰ, ਚਾਰ ਨੀਚੇ ਜਾ ਕੇ ਇਹੀ ਕੁੰਡੇ ਨੂੰ ਚੁੱਕ ਕੇ ਇੱਦਾਂ ਕਰਕੇ ਅਸੀਂ ਇਹ ਦੇਖੋ ਬਣਾ ਕੇ ਇਸ ਪੈਟਰਨ ਨੂੰ ਇੱਦਾਂ ਬਣਾ ਰਹੇ ਹਾਂ। ਦੇਖੋ ਫਿਰ ਧਾਗਾ ਆਪਣੇ ਵੱਲ, ਫਿਰ ਤਿੰਨ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਇੱਕ ਕੁੰਡਾ ਸਿੱਧਾ ਤੇ ਇਸ ਚੋਂ ਇੱਕ, ਦੋ, ਤਿੰਨ, ਚਾਰ। ਤੁਸੀਂ ਕਹਿ ਸਕਦੇ ਹੋ ਸਾਡਾ ਇੱਕ ਰੋ ਦਾ ਹੀ ਪੈਟਰਨ ਹੈ, ਬਸ ਇਹੀ ਸਾਡੇ ਰੋ ਆ ਜਿਹੜੀ ਸਾਡੀ ਉਹਦੀ ਪੈਂਦੀ ਹੈ, ਪੈਟਰਨ ਦੀ ਪੈਂਦੀ ਹੈ। ਬਾਕੀ ਅਸੀਂ ਸਿੱਧੇ ਸਿੱਧੇ ਪੁੱਠੇ ਪੁੱਠੇ ਕੁੰਡੇ ਬਣਾ ਕੇ ਇਹਨੂੰ ਕੰਪਲੀਟ ਕਰ ਲੈਣਾ, ਠੀਕ ਹੈ। ਇਹ ਰੋ ਹੋ ਗਈ ਸਾਡੀ ਪੂਰੀ। ਹੁਣ ਅਸੀਂ ਆ ਗਏ ਪੈਟਰਨ ਦੀ ਸੈਕਿੰਡ ਰੋ ਰੋਂਗ ਸਾਈਡ ਤੇ। ਪੈਟਰਨ ਦੀ ਜਿਹੜੀ ਸਾਡੀ ਸੈਕਿੰਡ ਰੋ ਹੋਊਗੀ ਰੋਂਗ ਸਾਈਡ ਤੇ, ਉਹ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਬਣਾਉਂਦੇ ਹੋਏ ਕੰਪਲੀਟ ਕਰ ਲੈਣੀ ਹੈ। ਦੇਖੋ ਇਹ ਹੋ ਗਿਆ ਇੱਦਾਂ, ਤੇ ਫਿਰ ਅਸੀਂ ਸਿੱਧਾ, ਫਿਰ ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਠੀਕ ਹੈ। ਕਿਉਂਕਿ ਦੂਜਾ ਕਲਰ ਲਗਾ ਕੇ ਮੈਂ ਤੁਹਾਨੂੰ ਇੱਥੋਂ ਸ਼ੁਰੂ ਕਰਕੇ ਦੱਸਤਾ ਹੋਇਆ ਇਹ ਪੈਟਰਨ। ਤਾਂ ਬਸ ਸੈਕਿੰਡ 'ਚ ਸਾਰੀ ਪੁੱਠੀਆਂ ਸਲਾਈਆਂ 'ਚ ਤਿੰਨ ਸਿੱਧੇ ਤਿੰਨ ਪੁੱਠੇ, ਤਿੰਨ ਸਿੱਧੇ ਤਿੰਨ ਪੁੱਠੇ, ਤੇ ਐ stitch ਵਾਲਾ ਕੁੰਡਾ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਕਰ ਲਓ, ਤੇ ਪੁੱਠੀ ਰੋ ਫਟਾਫਟ ਕਰ ਲੈਂਦੇ ਹਾਂ ਕੰਪਲੀਟ। ਪੈਟਰਨ ਦੀ ਦੂਸਰੀ ਸਿਲਾਈ ਅਸੀਂ ਤਿੰਨ ਪੁੱਠੇ ਤਿੰਨ ਸਿੱਧੇ ਬਣਾਉਂਦੇ ਹੋਏ ਕੰਪਲੀਟ ਕਰ ਲਈ।
ਠੀਕ ਹੈ ਜੀ, ਸਾਰੀਆਂ ਹੀ ਪੁੱਠੀਆਂ ਸਲਾਈਆਂ ਅਸੀਂ ਇੱਦਾਂ ਹੀ ਬਣਾਉਣੀ ਹੈ ਤੇ ਇਹ stitch ਵਾਲੇ ਕੁੰਡੇ ਨੂੰ ਵੀ ਅਸੀਂ ਸਿੱਧਾ ਹੀ ਬੁਣ ਲਿਆ। ਹੁਣ ਆ ਗਏ ਪੈਟਰਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਤੇ, ਜਿਹੜੀ ਕਿ ਅਸੀਂ ਫਿਰ ਇਸੇ ਕਲਰ ਨਾਲ ਕੰਪਲੀਟ ਕਰਨੀ ਹੈ। ਇੱਕ, ਦੋ, ਤਿੰਨ, ਇੱਕ ਐ stitch ਵਾਲਾ ਕੁੰਡਾ ਤੇ ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਫਿਰ ਤਿੰਨ ਕੁੰਡੇ ਪੁੱਠੇ ਤੇ ਧਾਗਾ ਪਿੱਛੇ ਤੇ ਫਿਰ ਤਿੰਨ ਕੁੰਡੇ ਸਿੱਧੇ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਤੀਸਰੀ ਰੋ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਚੌਥੀ ਰੋ ਰੋਂਗ ਸਾਈਡ ਤੇ, ਪਹਿਲੇ ਕੁੰਡੇ ਨੂੰ ਐ stitch ਤੇ ਫਿਰ ਤਿੰਨ ਕੁੰਡੇ ਸਿੱਧੇ ਤੇ ਤਿੰਨ ਪੁੱਠੇ, ਤਿੰਨ ਸਿੱਧੇ ਤਿੰਨ ਪੁੱਠੇ ਕਰਦੇ ਹੋਏ ਪੈਟਰਨ ਦੀ ਚੌਥੀ ਰੋ ਕੰਪਲੀਟ ਕਰਕੇ ਪੈਟਰਨ ਦੀ ਪੰਜਵੀਂ ਰੋ 'ਚ ਆ ਜਾਂਦੇ ਹਾਂ। ਪੈਟਰਨ ਦੀ ਪੰਜਵੀਂ ਰੋ ਪੈਟਰਨ ਦੀ ਪੰਜਵੀਂ ਰੋ ਵੀ ਅਸੀਂ ਪੈਟਰਨ ਦੀ ਤੀਸਰੀ ਰੋ ਦੀ ਤਰ੍ਹਾਂ ਪਹਿਲੇ ਕੁੰਡੇ ਨੂੰ ਐ stitch, ਤਿੰਨ ਕੁੰਡੇ ਪੁੱਠੇ ਤੇ ਤਿੰਨ ਕੁੰਡੇ ਸਿੱਧੇ, ਇੱਦਾਂ ਕਰਦੇ ਹੋਏ ਪੈਟਰਨ ਦੀ ਪੰਜਵੀਂ ਰੋ ਕੰਪਲੀਟ ਕਰ ਲੈਂਦੇ ਆ। ਪੈਟਰਨ ਦੀ ਪੰਜਵੀਂ ਰੋ ਕੰਪਲੀਟ ਕਰਕੇ ਆ ਜਾਣਾ ਪੈਟਰਨ ਦੀ ਛੇਵੀਂ ਰੋ। ਛੇ ਰੋ ਦਾ ਹੀ ਸਾਡਾ ਪੈਟਰਨ ਹੈ ਇਹ, ਤੇ ਜਿਹੜਾ ਪੈਟਰਨ ਪਿਆ ਇੱਕ ਸਿਲਾਈ 'ਚ ਸਿਰਫ ਸਾਡਾ ਪੈਟਰਨ ਬਣ ਕੇ ਆਇਆ। ਕਲਰ ਮੈਂ ਇਸ 'ਚ ਤਿੰਨ ਬਣਾ ਤੁਹਾਨੂੰ ਦੱਸੇ ਹੈ ਤੇ ਤੁਸੀਂ ਇਸ 'ਚ ਮਲਟੀ ਕਲਰ ਯੂਜ਼ ਕਰ ਸਕਦੇ ਹੋ। ਮਲਟੀ ਕਲਰ ਯੂਜ਼ ਕਰਕੇ ਤੁਸੀਂ ਇਹ ਬੱਚਿਆਂ ਦਾ ਕਿਸੇ ਦਾ ਵੀ sweater ਕੋਟੀ ਬਣਾ ਸਕਦੇ ਹੋ, ਕਿਉਂਕਿ ਬਣਾਉਣਾ ਵੀ ਬਹੁਤ ਹੀ ਸੌਖਾ ਹੈ। ਸਿਰਫ ਸਾਡਾ ਤੁਸੀਂ ਕਹਿ ਸਕਦੇ ਹੋ ਵੀ ਇੱਕ ਰੋ ਦਾ ਹੀ ਪੈਟਰਨ ਹੈ ਜਿਹੜਾ ਪੈਂਦਾ, ਬਾਕੀ ਦਾ ਸਿੱਧੇ ਪੁੱਠਿਆਂ ਦਾ ਪਿਆ ਤੇ ਸਟ੍ਰੈਚੇਬਿਲਿਟੀ ਵੀ ਹੈ ਪੈਟਰਨ ਦੇ ਵਿੱਚ ਤੇ ਕਲਰ ਵੀ ਤੁਸੀਂ ਜਿੰਨੇ ਮਰਜ਼ੀ ਯੂਜ਼ ਕਰ ਸਕਦੇ ਹੋ। ਤੇ ਛੇ ਛੇ ਰੋ ਇੱਕ ਰੰਗ ਦੀ ਪੈਂਦੀ ਹੈ ਤੇ ਡਿਜ਼ਾਈਨ ਵੀ ਸਾਡਾ ਛੇ ਰੋ 'ਚ ਹੀ ਕੰਪਲੀਟ ਹੁੰਦਾ। ਆ ਗਿਆ ਅਸੀਂ ਪੈਟਰਨ ਦੀ ਲਾਸਟ ਰੋ, ਛੇਵੀਂ ਰੋ, ਜਿਹੜੀ ਕਿ ਫੇਰ ਅਸੀਂ ਪਹਿਲਾ ਕੁੰਡਾ stitch, ਤਿੰਨ ਕੁੰਡੇ ਸਿੱਧੇ ਤੇ ਤਿੰਨ ਪੁੱਠੇ, ਇੱਦਾਂ ਕਰਦੇ ਹੋਏ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਛੇਵੀਂ ਰੋ ਕੰਪਲੀਟ ਕਰਕੇ ਆ ਜਾਣਾ ਅਸੀਂ ਨੈਕਸਟ ਰੋ ਦੇ ਉੱਪਰ, ਜਿਹੜੀ ਕਿ ਫਸਟ ਰੋ ਤੋਂ ਫਿਰ ਸਾਡਾ ਪੈਟਰਨ ਸ਼ੁਰੂ ਹੋਊਗਾ, ਜਿੱਥੇ ਕਿ ਅਸੀਂ ਅਗਲਾ ਕਲਰ ਲਗਾਵਾਂਗੇ। ਦੇਖੋ, ਛੇ ਰੋ ਤੋਂ ਬਾਅਦ ਸਾਡਾ ਇਹ ਪੈਟਰਨ ਕੰਪਲੀਟ ਹੋ ਜਾਂਦਾ ਹੈ। ਅਸੀਂ ਫਿਰ ਅਗਲਾ ਰੰਗ ਲਗਾ ਕੇ ਪੈਟਰਨ ਫਸਟ ਰੋ ਤੋਂ ਸ਼ੁਰੂ ਕਰ ਲੈਣਾ। ਫਸਟ ਰੋ ਤੋਂ ਜਿੱਦਾਂ ਦੇਖੋ ਤੁਸੀਂ ਇੱਕ, ਦੋ, ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਤੇ ਇਹ ਵਾਲੇ ਕੁੰਡੇ ਦਾ ਇੱਕ, ਦੋ, ਤਿੰਨ ਤੇ ਚਾਰ ਵਾਰੀ ਬਲ ਖੋਲ ਕੇ ਇੱਥੋਂ ਅਸੀਂ ਇਹਨੂੰ ਕੁੰਡੇ ਨੂੰ ਇੱਦਾਂ ਚੁੱਕ ਲੈਣਾ। ਬਸ ਇਹੀ ਸਾਡਾ ਪੈਟਰਨ ਹੈ, ਇਹੀ ਅਸੀਂ ਬਾਰ-ਬਾਰ ਪਾਉਂਦੇ ਜਾਵਾਂਗੇ। ਆ ਦੇਖੋ ਇੱਦਾਂ, ਫੇਰ ਤਿੰਨ ਕੁੰਡੇ ਪੁੱਠੇ, ਤੇ ਫੇਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਆ ਦੇਖੋ, ਇੱਕ, ਦੋ, ਤਿੰਨ, ਇੱਦਾਂ ਇਹ ਨੀਚੋਂ ਚੁੱਕ ਕੇ ਇੱਦਾਂ, ਇਹ ਦੇਖੋ। ਤੇ ਇਦਾਂ ਇਹ ਪੈਟਰਨ ਨੂੰ ਅਸੀਂ ਬਣਾਇਆ ਹੋਇਆ। ਇੱਕ ਰੋ ਸਾਡੀ ਪੈਟਰਨ ਦੀ ਪਈ ਹੋਈ ਹੈ। ਦੇਖੋ, ਇਦਾਂ ਹੀ ਜਦੋਂ ਅਸੀਂ ਇਸ ਪੈਟਰਨ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਪੈਟਰਨ ਦੀ ਲੁੱਕ ਸਾਡੀ ਕੁਛ ਇੱਦਾਂ ਦੀ ਆਏਗੀ। ਦੇਖੋ, ਸਟ੍ਰੈਚੇਬਿਲਟੀ ਬਹੁਤ ਹੈ ਤੇ ਜਦੋਂ ਇਹ ਪੈਟਰਨ ਇੱਦਾਂ ਪਿਆ ਹੋਇਆ ਸਾਰੇ ਦੇ ਉੱਪਰ ਬੜਾ ਹੀ ਪਿਆਰਾ ਲੱਗੂਗਾ, ਅਲੱਗ ਜਿਹੀ ਲੁੱਕ ਆਊਗੀ। ਤੇ ਦੇਖੋ, ਇਹ ਕਲਰ ਕੰਬੀਨੇਸ਼ਨ ਵੀ ਕਿੰਨਾ ਪਿਆਰਾ ਲੱਗ ਰਿਹਾ, ਲਾਈਟ ਲਾਈਟ ਜਿਹਾ ਕਲਰ ਹੈ। ਤੇ ਤੁਸੀਂ ਇਦਾਂ ਇਸ ਪੈਟਰਨ ਨੂੰ ਪਾਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।